ਅੱਜ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਪਵਿੱਤਰ ਧਰਤੀ ਚੀਮਾ ਸਾਹਿਬ ਦੇ ਵਿੱਚ ਇੱਕ ਲੰਬੇ ਸਮੇਂ ਦੀ ਜੋ ਮੰਗ ਪੈਂਡਿੰਗ ਪਈ ਸੀਗੀ ਬੱਸ ਸਟੈਂਡ ਦੀ, ਉਹ ਅੱਜ ਪੂਰੀ ਹੋਈ ਹੈ। ਇਹ ਅਤਿ ਆਧੁਨਿਕ ਬੱਸ ਸਟੈਂਡ ਹੈ ਜਿਹੜਾ ਇਹ 5 ਕਰੋੜ 6 ਲੱਖ ਰੁਪਏ ਦੀ ਲਾਗਤ ਦੇ ਨਾਲ ਬਣਾਇਆ ਗਿਆ ਹੈ। ਔਰ ਮੈਂ ਸਮਝਦਾ ਕਿ ਇਹੋ ਜਿਹਾ ਬੱਸ ਸਟੈਂਡ ਪੂਰੇ ਪੰਜਾਬ ਤਾਂ ਕੀ, ਪੂਰੇ ਮੁਲਕ ਦੇ ਵਿੱਚ ਨਹੀਂ ਹੈਗਾ। ਪੂਰੇ ਮੁਲਕ ਦਾ ਇਹੋ ਜਿਹਾ ਪਹਿਲਾ ਬੱਸ ਸਟੈਂਡ ਬਣ ਗਿਆ ਜਿਹਦੇ ਵਿੱਚ ਬੱਸ ਸਟੈਂਡ ਦੇ ਉੱਪਰ ਇਨਡੋਰ ਸਪੋਰਟਸ ਕੰਪਲੈਕਸ ਹੈ ਜਿਹੜਾ ਉਹ ਬਣਾਇਆ ਗਿਆ, ਜਿਹਦੇ ਵਿੱਚ ਰੈਸਲਿੰਗ, ਕੁਸ਼ਤੀ, ਜੂਡੋ, ਕਿੱਕ ਬਾਕਸਿੰਗ, ਇਹ ਸਾਰੀਆਂ ਸਪੋਰਟਸ ਨੇ ਜਿਹੜੀਆਂ ਉਹ ਫਰਸਟ ਫਲੋਰ ਦੇ ਉੱਪਰ ਕਰਾਈਆਂ ਜਾਣਗੀਆਂ। ਅੰਡਰਗਰਾਉਂਡ ਮੈਟਰੋ ਸਟੇਸ਼ਨ ਦੇ ਉੱਪਰ ਸਪੋਰਟਸ ਕੰਪਲੈਕਸ ਬਣਾਇਆ ਜਾਵੇ, ਇਹ ਜੇ ਰੇਲਵੇਜ਼ ਪਲਾਨ ਕਰ ਰਹੀ ਹੈ ਇਹ ਬੈਂਗਲੌਰ ਦੇ ਵਿੱਚ ਬਣਾਉਣ ਲਈ, ਪਰ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਪੰਜਾਬ ਦੀ ਭਗਵੰਤ ਮਾਨ ਸਰਕਾਰ ਦੀ ਅਗਵਾਈ ਦੇ ਵਿੱਚ ਚੀਮਾ ਸਾਹਿਬ ਦਾ ਬੱਸ ਸਟੈਂਡ ਪਹਿਲਾ ਇਹੋ ਜਿਹਾ ਬੱਸ ਸਟੈਂਡ ਬਣ ਗਿਆ ਜਿੱਥੇ ਫਰਸਟ ਫਲੋਰ ਦੇ ਉੱਪਰ ਸਪੋਰਟਸ ਕੰਪਲੈਕਸ ਹੈ ਜਿਹੜਾ ਉਹ ਬਣਾਇਆ ਗਿਆ ਹੈ। ਤਕਰੀਬਨ 2 ਏਕੜ ਜਗ੍ਹਾ ਹੈ ਇਹ, ਔਰ ਇਸ ਹਿਸਾਬ ਨਾਲ ਡਿਜ਼ਾਈਨ ਕੀਤੀ ਗਈ ਹੈ ਕਿ ਤਾ ਉਮਰ ਨਾ ਸਵਾਰੀਆਂ ਨੂੰ ਨਾ ਬੱਸਾਂ ਵਾਲਿਆਂ ਨੂੰ ਕੋਈ ਵੀ ਕਿਸੇ ਤਰੀਕੇ ਦੀ ਦਿੱਕਤ ਨਾ ਆਵੇ। ਔਰ ਇਹ ਸੈਲਫ ਸਸਟੇਨਿੰਗ ਮਾਡਲ ਤੇ ਬਣਾਇਆ ਗਿਆ, ਇਨ ਦਾ ਸੈਂਸ ਕਿ ਇਸ ਹਿਸਾਬ ਨਾਲ ਇਹਦਾ ਜਿਹੜੇ ਫਾਈਨੈਂਸ਼ੀਅਲਸ ਫਿਕਸ ਕੀਤੇ ਜਾਣੇ ਨੇ ਕਿ ਇਹਦੇ ਆਪਣੇ ਖਰਚੇ ਨਾਲ ਹੀ ਚੀਮੇ ਦੀ ਮਿਊਨਿਸਪਲ ਕਮੇਟੀ ਦੇ ਉੱਪਰ ਵੀ ਕੋਈ ਬੋਝ ਨਹੀਂ ਪੈਣਾ। ਬਹੁਤ ਬਹੁਤ ਮੁਬਾਰਕਬਾਦ ਹੈ ਚੀਮਾ ਔਰ ਇਲਾਕਾ ਨਿਵਾਸੀਆਂ ਨੂੰ। ਇੱਕ ਜੋ ਹੋਰ ਸਾਡਾ ਸਰਬਪੱਖੀ ਵਿਕਾਸ ਦਾ ਵਾਅਦਾ ਸੀਗਾ, ਉਹ ਵੀ ਅੱਜ ਚੀਮਾ ਔਰ ਇਲਾਕੇ ਦੇ ਨਾਲ ਉਹ ਪੂਰਾ ਕੀਤਾ ਗਿਆ।